ਮੈਨੂੰ ਲੱਗਦਾ ਜਿਹੜੀ ਥਾਲੀ 'ਚ ਖਾਂਦੇ ਆਪਾਂ ਉਹਦੀ ਇੰਨੀ ਕੁ ਵਫ਼ਾਦਾਰੀ ਤਾਂ ਲਾਜ਼ਮੀ ਹੈ, ਹਨਾ।
ਹੂੰ।
ਇਹੀ ਸਾਡੇ ਭਰਾ ਹੈ, ਮੁੜ ਕੇ ਗਾਉਣ ਵਾਲੇ ਹੁੰਦੇ ਵੀ ਯੂਥ ਦੇ ਸਿਰ ਤੇ ਹੈ। ਇਹਨਾਂ ਨੇ ਸੁਣਨਾ, ਇਹਨਾਂ ਨੇ ਬੁਲਾਉਣਾ, ਇਹਨਾਂ ਨੇ ਗਵਾਉਣਾ ਹੁੰਦਾ।
ਬਿਲਕੁਲ ਜੀ।
ਮੈਂ ਦਰਅਸਲ ਮੈਂ ਕੋਈ ਉਹ ਹਿਸਾਬ ਨਾਲ ਨਹੀਂ ਆ ਵੀ ਪਤਾ ਨਹੀਂ ਮੈਂ ਕੀ ਕਰ ਦੇਣਾ ਇੱਥੇ ਆ ਕੇ, ਮੈਂ ਤਾਂ ਸਿੱਖਣ ਹੀ ਆਇਆ।
ਹੂੰ। ਹੂੰ।
ਐ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ।
ਹੂੰ। ਸਵਾਏ ਹੋਏ।
ਠੀਕ ਹੈ, ਉਹਨਾਂ ਦੀ ਪਤਾ ਨਹੀਂ ਕਿਸੇ ਹੁਕਮ 'ਚ ਉਹ ਡਿਊਟੀ ਹੋਣੀ ਹੈ, ਤੇ ਪਰ ਅਸੀਂ ਜਿਨ੍ਹਾਂ ਦੇ ਉੱਪਰ ਮਹਾਰਾਜ ਨੇ ਸਿਰਾਂ ਤੇ ਪੱਗਾਂ ਧਰੀਆਂ, ਤੇ ਅਸੀਂ ਵੀ ਆਪਦੀ ਬਖੂਬੀ ਨਿਭਾਵਾਂਗੇ, ਅਗਲਿਆਂ ਨੂੰ ਵੀ ਆਪਦੀ ਨਿਭਾਉਣ ਦਾ ਕੋਈ ਮਸਲਾ
ਹੂੰ। ਹੂੰ।
ਬਾਣੇ। ਮੈਂ ਤਾਂ ਕਹਿਣਾ ਹੁੰਦਾ ਬਈ ਵੀ ਯੂਨੀਵਰਸਿਟੀ ਵੀ ਇਹ ਸਾਡੀ ਪੰਜਾਬ ਦੀ ਪੱਗ ਹੈ ਯਾਰ।
ਹੂੰ।
ਕਿਉਂ ਇੱਥੇ ਪੱਗਾਂ 'ਚ ਜਿਹੜੇ ਸਿਰ ਅਸੀਂ ਜਿਨ੍ਹਾਂ ਸਿਰਾਂ ਤੇ ਪੱਗਾਂ ਬੰਨਣੀਆਂ, ਉਹ ਸਿਰ ਇੱਥੇ ਤਿਆਰ ਹੁੰਦੇ ਆ।
ਬਿਲਕੁਲ।
ਉਹ ਸੋਚ, ਉਹ ਨਜ਼ਰੀਆ ਸਾਨੂੰ ਇੱਥੋਂ ਮਿਲਦਾ।
ਹੂੰ।
ਤੇ ਪਰ ਮੈਨੂੰ ਲੱਗਦਾ ਹਰੇਕ ਆਪਦੇ ਆਪਦੇ ਲੈਵਲ ਤੇ ਜਿਹਨੂੰ ਜਿੰਨੀ ਮਹਾਰਾਜ ਨੇ ਸਮੱਤ ਬਖਸ਼ੀ ਹੈ ਉਹਦੇ ਨਾਲ ਹੈ।
ਹੂੰ।
ਬਾਕੀ ਕੋਈ ਸੰਘਰਸ਼ ਗਾਉਣ ਵਾਲਿਆਂ ਨੇ ਜਾਂ ਉਹਨਾਂ ਨੇ ਨਹੀਂ ਲੜਨਾ ਹੁੰਦਾ ਬਾਈ ਸੰਘਰਸ਼ ਦਾ। ਜਿਹੜੇ ਜਿੰਦਾ ਦਿਲ ਜਿਨ੍ਹਾਂ ਨੂੰ ਮਹਾਰਾਜ ਨੇ ਜਿਨ੍ਹਾਂ ਦਾ ਹੁਕਮ ਲਾਇਆ, ਜਿਨ੍ਹਾਂ ਤੋਂ ਸੇਵਾ ਲੈਣੀ ਹੈ, ਸੰਘਰਸ਼ ਉਹਨਾਂ ਨੇ ਲੜਨੇ ਹੁੰਦੇ, ਉਹਨਾਂ ਨੇ ਲੜ ਹੀ ਲੈਣੇ ਹੁੰਦੇ ਆ।
ਹੂੰ। ਸਤਿ ਸ਼੍ਰੀ ਅਕਾਲ ਜੀ, ਸਫ਼ਰ ਟੈਲੀਵਿਜ਼ਨ ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਸਮੇਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਹਾਂ, ਜਿੱਥੇ ਯੂਨੀਵਰਸਿਟੀ ਦੇ ਵਿੱਚ ਤਮਾਮ ਜਥੇਬੰਦੀਆਂ ਪਹੁੰਚੀਆਂ ਨੇ, ਲੀਡਰ ਪਹੁੰਚ ਰਹੇ ਨੇ, ਉੱਥੇ ਸਿੰਗਰ ਵੀ ਪਹੁੰਚ ਰਹੇ ਨੇ। ਸਾਡੇ ਨਾਲ PAVITAR LASSOI ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਤੁਸੀਂ ਪਹੁੰਚੇ ਹੋ, ਕੀ ਗੱਲਬਾਤ ਹੋਈ?
ਸਤਿ ਸ਼੍ਰੀ ਅਕਾਲ ਬਾਈ, ਪਹਿਲਾਂ ਤਾਂ ਤੁਹਾਨੂੰ ਦੇਖਣ ਵਾਲੇ ਸਾਰਿਆਂ ਨੂੰ। ਗੱਲਬਾਤ ਅਸੀਂ ਤਾਂ ਦਰਅਸਲ ਐਂ ਕਹਿ ਲਓ ਵੀ ਸਮਝਣ ਦੀ ਹਿਸਾਬ ਨਾਲ ਹੀ ਆਏ ਸੀ ਵੀ ਅਸੀਂ ਚੱਜ ਨਾਲ ਪਤਾ ਕਰੀਏ ਕਿ ਜੋ ਬਾਹਰੇ ਦਿਸ ਰਿਹਾ ਸਾਨੂੰ ਐ ਸੱਚ ਉਵੇਂ ਹੀ ਹੈ ਤੇ ਹੈ ਕੀ ਹੈ, ਸੈਨੇਟ ਹੁੰਦੀ ਕੀ ਹੈ, ਹਨਾ, ਇਹਦਾ ਫਰਕ ਕੀ ਹੈ।
ਹੂੰ।
ਕਿਉਂਕਿ ਕੱਲ੍ਹ ਕਲਾਂ ਨੂੰ ਅਸੀਂ ਹੁਣ ਸ਼ੋਅ ਚੱਲਦੇ, ਤੁਹਾਨੂੰ ਪਤਾ ਵਿਆਹ ਚੱਲਦੇ, ਹਨਾ, ਕਿਤੇ ਬੋਲਣਾ ਵੀ ਆ ਤਾਂ ਮੈਨੂੰ ਲੱਗਦਾ ਸੀ ਕਿ ਟੈਕਨੀਕਲ ਟਰਮਸ ਤੇ ਤੁਹਾਨੂੰ ਆਪ ਨੂੰ ਬਹੁਤ ਚੰਗੇ ਤਰੀਕੇ ਪਤਾ ਹੋਣਾ ਚਾਹੀਦਾ।
ਬਿਲਕੁਲ। ਹੂੰ।
ਇੱਕ ਜਿਹੜੀ ਪੰਜਾਬ ਦੇ ਨਾਂ ਤੇ ਚਲੋ ਲੜਾਈ ਹੋ ਰਹੀ ਹੈ ਵੀ ਸਾਡੀ ਯੂਨੀਵਰਸਿਟੀ ਆਪਣੀ ਜਾ ਰਹੀ ਹੈ, ਉਹ ਆਪਾਂ ਬਚਾਉਣੀ, ਉਹ ਠੀਕ ਹੈ।
ਜੀ।
ਮੈਂ ਦਰਅਸਲ ਮੈਂ ਕੋਈ ਉਹ ਹਿਸਾਬ ਨਾਲ ਨਹੀਂ ਆ ਵੀ ਪਤਾ ਨਹੀਂ ਮੈਂ ਕੀ ਕਰ ਦੇਣਾ ਇੱਥੇ ਆ ਕੇ, ਮੈਂ ਤਾਂ ਸਿੱਖਣ ਹੀ ਆਇਆ। ਤੇ ਚਲੋ ਬਾਈ ਹੋਣੀ ਸਾਰੇ ਜਿਹੜੇ ਕਰਾ ਰਹੇ।
ਹੂੰ। ਤੇ ਪਰ ਇੱਕ ਵੱਡਾ ਯੋਗਦਾਨ ਆ ਤੁਹਾਡਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਮੈਂ ਸਟੇਜ ਤੋਂ ਵੀ ਗੱਲ ਕਰ ਸਕਦਾ ਗਾ, ਇਹ ਬਹੁਤ ਵੱਡੀ ਗੱਲ ਆ ਜਦੋਂ ਤੁਸੀਂ ਆਪਣਾ ਹੱਕ ਸਮਝ ਕੇ ਗੱਲ ਕਰੋਗੇ, ਚਾਹੇ ਤੁਸੀਂ ਇੱਕ ਛੋਟਾ ਹੋ ਕੇ ਆਏ ਹੋ, ਪਰ ਇੱਕ ਬੜਾ ਨੌਜਵਾਨਾਂ ਵਿੱਚ ਵੀ ਉਤਸ਼ਾਹ ਹੁੰਦਾ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ।
ਇਹ ਬਿਲਕੁਲ ਹੀ ਮੈਨੂੰ ਲੱਗਦਾ ਜਿਹੜੀ ਥਾਲੀ 'ਚ ਖਾਂਦੇ ਆਪਾਂ ਉਹਦੀ ਇੰਨੀ ਕੁ ਵਫ਼ਾਦਾਰੀ ਤਾਂ ਲਾਜ਼ਮੀ ਹੈ, ਹਨਾ।
ਹੂੰ।
ਇਹੀ ਸਾਡੇ ਭਰਾ ਹੈ, ਮੁੜ ਕੇ ਗਾਉਣ ਵਾਲੇ ਹੁੰਦੇ ਵੀ ਯੂਥ ਦੇ ਸਿਰ ਤੇ ਹੈ। ਇਹਨਾਂ ਨੇ ਸੁਣਨਾ, ਇਹਨਾਂ ਨੇ ਬੁਲਾਉਣਾ, ਇਹਨਾਂ ਨੇ ਗਵਾਉਣਾ ਹੁੰਦਾ।
ਬਿਲਕੁਲ।
ਤੇ ਜੇ ਕੋਈ ਸਾਡੇ ਕਹੇ ਤੇ ਦਸ ਜਣੇ ਜ਼ਿਆਦਾ ਸੁਣ ਰਿਹਾ ਤਾਂ ਮੈਨੂੰ ਲੱਗਦਾ ਕਿ ਉਹਨੂੰ ਗਾਉਣ ਵਾਲਿਆਂ ਨੂੰ ਐਸੇ ਆਪਦੀ ਖੁਸ਼ਕਿਸਮਤੀ ਲੈਣਾ ਚਾਹੀਦਾ, ਨਾ ਕਿ ਕੋਈ ਉਹ ਕਿਸੇ ਦੇ ਅਹਿਸਾਨ ਹੋ ਰਿਹਾ ਜਾਂ।
ਹੂੰ। ਬਿਲਕੁਲ। ਅੱਛਾ ਵੀ ਜ- ਜਿਵੇਂ ਤੁਸੀਂ ਗੱਲਬਾਤ ਕੀਤੀ, ਤੁਸੀਂ ਕੁਛ ਤਾਂ ਤੁਹਾਨੂੰ ਜਾਣਕਾਰੀ ਦੇ ਹੀ ਦਿੱਤੀ ਹੋਊਗੀ ਵੀ ਕੀ ਕੀ ਕਹਿੰਦੇ ਆ ਸਟੂਡੈਂਟ, ਅੱਗੇ ਕਿੰਨਾ ਸਮਾਂ ਮੋਰਚਾ ਚੱਲੇਗਾ ਜਾਂ ਕਿਸ ਤਰੀਕੇ ਨਾਲ ਚੱਲੇਗਾ?
ਹਾਂਜੀ, ਉਹ ਤਾਂ ਵੈਸੇ ਮੋਰਚੇ ਦਾ ਤਾਂ ਮੈਨੂੰ ਇਹਨਾਂ ਦੀਆਂ ਗੱਲਾਂ ਤੋਂ ਜਿਵੇਂ ਲੱਗਿਆ ਵੀ ਇਹ ਤਾਂ ਆਲਮੋਸਟ ਜਿਵੇਂ ਹੁੰਦਾ ਵੀ ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ ਕਿ ਮੋਰਚਾ ਜਿੱਤਿਆ ਗਿਆ, ਹਨਾ।
ਹੂੰ। ਹੂੰ।
ਆਲਰੇਡੀ ਮੈਂ ਤਾਂ ਕਹਿਣਾ ਵੀ ਪ੍ਰੀ ਵਧਾਈ ਵੀ ਦੇ ਰਿਹਾ ਇਹਨਾਂ ਨੂੰ ਮੋਰਚਾ ਜਿੱਤਣ ਦੀ।
ਹੂੰ
ਤੇ ਪਰ ਉਹ ਚਲੋ ਇੱਕ ਇਕੱਲੇ ਮੋਰਚੇ ਦੀ ਗੱਲ ਸਿਰਫ ਇੱਕ ਮੋਰਚੇ ਦੀ ਜਾਂ ਇੱਕ ਮੰਗ ਤੱਕ ਸੀਮਿਤ ਨਹੀਂ ਹੁੰਦੀ। ਉਹਦੇ ਨਾਲ ਜਿਹੜੇ ਇਨਡਾਇਰੈਕਟਲੀ ਜਿਹੜੇ ਮੈਸੇਜ ਆਉਂਦੇ ਆ, ਜਿਹੜੀ ਜਾਗ ਲੱਗਦੀ ਹੈ, ਜਿਹੜੀ ਜਵਾਨੀ ਤੱਕ ਗੱਲ ਜਾਂਦੀ ਹੈ, ਜਾਂ ਤੁਸੀਂ ਕਹਿ ਲਓ ਵੀ ਜਿਹੜਾ ਥੋੜਾ ਜਿਹਾ ਤਸਵੀਰ ਚੈੱਕ ਹੋ ਜਾਂਦੀ ਹੈ ਵੀ ਠੀਕ ਹੈ, ਕਿਉਂਕਿ ਅਸੀਂ ਆਉਂਦੇ ਸੀ ਕਿਤੇ ਨਾ ਕਿਤੇ ਸਾਨੂੰ ਲੱਗਦਾ ਹੁੰਦਾ ਸੀ ਦੋ ਸਾਲ ਪਹਿਲਾਂ ਬਾਈ ਹੋਰੀ ਇਹ ਸਾਡੇ ਨਾਲ ਅਸੀਂ ਸਾਰੇ ਬਹਿਣਾ, ਅਸੀਂ ਮੈਂ ਕਹਿਣਾ ਵੀ ਯਾਰ ਆਪਣੇ ਮੁੰਡੇ ਬਾਹਲੇ ਘਟੀ ਜਾਂਦੇ ਆ ਯਾਰ, ਆਪਣੇ ਮੁੰਡੇ ਦਿਸਦੇ ਨਹੀਂ, ਆਪਣੇ ਮੁੰਡੇ ਜੁੜਦੇ ਨਹੀਂ, ਬਹਿੰਦੇ ਨਹੀਂ।
ਹੂੰ ਹੂੰ ਹੂੰ
ਤੇ ਪਰ ਉਹ ਤੁਸੀਂ ਦੇਖ ਲਓ ਵੀ ਉਹ ਦਸ ਤਰੀਕ ਨੂੰ ਮਹਾਰਾਜ ਨੇ ਸਾਰੇ ਭੁਲੇਖੇ ਕੱਢ ਤੇ ਲੱਗਿਆ ਵੀ ਨਹੀਂ ਯਾਰ, ਵੀ ਹਾਂ ਵੀ ਸਭ ਕੁਝ ਹੈਗਾ, ਕੋਈ ਗੱਲ ਨਹੀਂ, ਜਿੰਨਾ ਚਿਰ ਕਲਗੀਆਂ ਵਾਲੇ ਦਾ ਹੁਕਮ ਹੈ ਕੁਛ ਨਹੀਂ ਕਿਤੇ ਚੱਲਿਆ, ਸਭ ਕੁਝ ਇੱਥੇ।
ਬਿਲਕੁਲ, ਸਾਰੇ ਇਕੱਠੇ ਹੋ ਗਏ। ਹੂੰ ਬਈ ਇੱਕ ਗੱਲ ਹੋਰ, ਜਿਵੇਂ ਇਹ ਕਿਹਾ ਜਾਂਦਾ ਕਿ ਸਰਕਾਰ ਹਰ ਵਾਰ ਦਾਅ ਲਾਉਂਦੀ ਹੈ ਕਿ ਪੰਜਾਬ ਨੂੰ ਦਬਾਇਆ ਜਾਵੇ, ਕੀ ਲੱਗਦਾ ਸਰਕਾਰਾਂ ਦੀਆਂ ਅਜਿਹੀਆਂ ਨੀਤੀਆਂ ਪੰਜਾਬ ਨੂੰ ਦਬਾ ਲੈਣਗੀਆਂ?
ਇਹ ਤਾਂ ਦੇਖੋ ਜੀ ਮੈਨੂੰ ਲੱਗਦਾ ਇਹ ਵੀ ਹੁਕਮ 'ਚ ਹੀ ਹੈ, ਜਿਹਦੀ ਜਿਹੜੀ ਪ੍ਰਮਾਤਮਾ ਨੇ ਜੋ ਡਿਊਟੀ ਲਾਈ ਹੈ।
ਹੂੰ
ਐ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ।
ਹੂੰ ਦੋਨ ਸਵਾਏ ਹੋਏ।
ਠੀਕ ਹੈ, ਉਹਨਾਂ ਦੀ ਪਤਾ ਨਹੀਂ ਕਿਸੇ ਹੁਕਮ 'ਚ ਉਹ ਡਿਊਟੀ ਹੋਣੀ ਹੈ, ਤੇ ਪਰ ਅਸੀਂ ਜਿਨ੍ਹਾਂ ਦੇ ਮਹਾਰਾਜ ਨੇ ਸਿਰਾਂ ਤੇ ਪੱਗਾਂ ਧਰੀਆਂ ਤੇ ਅਸੀਂ ਵੀ ਆਪਦੀ ਬਖੂਬੀ ਨਿਭਾਵਾਂਗੇ, ਅਗਲਿਆਂ ਨੂੰ ਵੀ ਆਪਦੀ ਨਿਭਾਉਣ ਦਾ ਕੋਈ ਮਸਲਾ ਨਹੀਂ।
ਹੂੰ ਕਿਵੇਂ ਦੇਖਦੇ ਹੋ ਕਿ ਜੇ ਪੰਜਾਬ ਦੀ ਗੱਲ ਹੁੰਦੀ ਹੈ, ਸਰਕਾਰ ਤਾਂ ਕਹਿੰਦੀ ਅਸੀਂ ਪੰਜਾਬ ਦੀ ਗੱਲ ਕਰਾਂਗੇ, ਪਰ ਉਹ ਕਿਤੇ ਨਾ ਕਿਤੇ ਕਰਦੀ ਨਜ਼ਰ ਨਹੀਂ ਆ ਰਹੀ, ਫਿਰ ਉਹੀ ਨੌਜਵਾਨਾਂ ਨੂੰ ਹੀ ਇਕੱਠੇ ਹੋਣਾ ਪਿਆ।
ਇਹ ਤਾਂ ਜੀ ਅਲਟੀਮੇਟਲੀ ਹੋਣਾ ਹੀ ਪੈਂਦਾ, ਜਿਹੜੀ ਕੋਈ ਵੀ ਗੱਲ ਹੈ ਨਾ, ਇੱਕ ਜਿਹੜੇ ਚੱਲਦੇ ਸਿਸਟਮ 'ਚ ਜਦ ਬੰਦਾ ਦਾਖਲ ਹੋ ਜਾਂਦਾ ਤਾਂ ਸ਼ਾਇਦ ਉਹ ਭਾਵੇਂ ਕਈ ਵਾਰੀ ਨਹੀਂ ਵੀ ਉਹ ਜਿਹਾ ਹੁੰਦਾ, ਉਹਦੇ ਮਨਸੂਬੇ ਕੋਈ ਹੋਰ ਵੀ ਹੋਣ, ਪਰ ਉਹਦੀ ਪੇਸ਼ ਨਹੀਂ ਜਾਂਦੀ।
ਹੂੰ ਹੂੰ
ਤੇ ਪਰ ਇੱਥੇ ਤਾਂ ਖਾਸ ਤੌਰ ਤੇ ਪੜ੍ਹੇ ਲਿਖੇ ਨੌਜਵਾਨ ਹੈ, ਮੈਂ ਤਾਂ ਕਹਿਣਾ ਹੁੰਦਾ ਬਈ ਵੀ ਯੂਨੀਵਰਸਿਟੀ ਵੀ ਇਹ ਸਾਡੀ ਪੰਜਾਬ ਦੀ ਪੱਗ ਹੈ ਯਾਰ, ਕਿਉਂ ਇੱਥੇ ਪੱਗਾਂ 'ਚ ਜਿਹੜੇ ਸਿਰ ਅਸੀਂ ਜਿੰਨਾ ਸਿਰਾਂ ਤੇ ਪੱਗਾਂ ਬੰਨਣੀਆਂ ਉਹ ਸਿਰ ਇੱਥੇ ਤਿਆਰ ਹੁੰਦੇ ਆ, ਉਹ ਸੋਚ ਉਹ ਨਜ਼ਰੀਆ ਸਾਨੂੰ ਇੱਥੋਂ ਮਿਲਦਾ।
ਹੂੰ ਬਿਲਕੁਲ, ਹੂੰ
ਇਹਨਾਂ ਤੋਂ ਗਾਂਹ ਤਾਂ ਗੱਲ ਹੀ ਕੋਈ ਨਹੀਂ, ਜਿੰਨਾ ਇਹ ਜਾਣਦੇ ਆ, ਜਿੰਨਾ ਚਿਰ ਇਹ ਕਾਇਮ ਹੈ, ਜਿੰਨਾ ਚਿਰ ਇਹ ਇੱਥੇ ਪੜ੍ਹ ਲਿਖ ਰਿਹਾ, ਜਿੰਨੇ ਸਾਡੇ ਭੈਣ ਭਰਾ ਜਿੰਨਾ ਚਿਰ ਇੱਥੇ ਮੌਜੂਦ ਹੈ, ਮੈਨੂੰ ਨਹੀਂ ਲੱਗਦਾ ਕੋਈ ਮਸਲਾ ਨਹੀਂ ਇੰਨਾ ਵੀ ਕੋਈ ਲੀਡਰ, ਚਲੋ ਉਹ ਆਪਦੀ ਥਾਂ ਤੇ ਜੋ ਕਰ ਰਿਹਾ ਕਰਨ ਦੋ ਉਹਨਾਂ ਨੂੰ, ਪਰ ਜਿੰਨਾ ਚਿਰ ਇਹ ਮੌਜੂਦ ਹੈ ਜਾਂ ਇਹ ਕਾਇਮ ਆ ਤੇ ਚੜ੍ਹਦੀ ਕਲਾ ਮਹਾਰਾਜ ਦੀ।
ਜੀ। ਹੂੰ ਬਿਲਕੁਲ। ਅੱਛਾ, ਹੋਰ ਆਪਣੇ ਸਿੰਗਰ ਭਰਾਵਾਂ ਨੂੰ ਵੀ ਕੀ ਕਹਿਣਾ ਚਾਹੋਗੇ? ਤੁਸੀਂ ਪਹੁੰਚੇ, ਕੀ ਲੱਗਦਾ ਹਰ ਇੱਕ ਨੂੰ ਆਪਦਾ ਫਰਜ਼ ਸਮਝਦੇ ਹੋਏ ਪਹੁੰਚਣਾ ਚਾਹੀਦਾ? ਹੌਸਲਾ ਅਫਜ਼ਾਈ ਲਈ।
ਮੈਂ ਦੇਖੋ ਜੀ, ਮੈਨੂੰ ਨਹੀਂ ਲੱਗਦਾ ਜਿੰਨੀ ਕੁ ਮੇਰੀ ਉਮਰ ਹੈ ਜਾਂ ਵੀ ਮੈਂ ਕਿਸੇ ਨੂੰ ਕਹਾਂ, ਇਹ ਤਾਂ ਮੇਰੇ ਹਿਸਾਬ ਨਾਲ ਹਰ ਕਿਸੇ ਦੇ ਆਪੋ ਆਪਦੇ ਇੱਕ ਮੈਨੂੰ ਲੱਗਦਾ ਆ ਵੀ ਜਾਂਦੇ ਸਾਰੇ ਗਾਉਣ ਵਾਲੇ। ਸ਼ਾਇਦ ਅਸੀਂ ਪਹਿਲਾਂ ਗੱਲ ਕਰਦੇ ਸੀ ਵੀ ਜਿਹੜੇ ਸ਼ੋਅ ਚੱਲ ਪਏ ਨਾ, ਤੇ ਅਸੀਂ ਵੀ ਲਗਾਤਾਰ ਸ਼ੋਆਂ 'ਚ ਸੀ, ਹੁਣ ਕੱਲ ਨੂੰ ਫਿਰ ਅੱਜ ਅਸੀਂ ਬਹੁਤ ਸਵੇਰੀ ਬਾਈ ਹੋਰਾਂ ਨੂੰ ਕਹਿ ਕੇ ਵੀ ਬਾਈ ਅਸੀਂ ਪਲੀਜ਼ ਹੁਣੀ ਆਉਣ ਲੱਗੇ ਆ, ਸ਼ਾਇਦ ਇਹਨਾਂ ਨੇ ਵੀ ਲੋਟ ਆਉਣ ਲੇਟ ਆਉਣਾ ਸੀ।
ਹੂੰ ਹੂੰ
ਤੇ ਇੱਕ ਤਾਂ ਮੈਨੂੰ ਲੱਗਦਾ ਉਹਦੇ ਕਰਕੇ ਨਹੀਂ ਥੋੜਾ ਜਿਹਾ, ਕਿਉਂਕਿ ਜਿਹੜਾ ਪ੍ਰੀ ਬੁੱਕ ਹੁੰਦੇ ਆ ਨਾ ਸ਼ੋਅ ਹਨਾ, ਉਹ ਅਗਲੇ ਨੇ ਉਹ ਵੀ ਇੱਕ ਜ਼ਿੰਮੇਵਾਰੀ ਹੁੰਦੀ ਹੈ ਪਹਿਲਾਂ ਦੇ ਬੁੱਕ ਹੋਏ।
ਬਿਲਕੁਲ, ਹੂੰ ਰਿਸਪੌਂਸਿਬਿਲਟੀ ਆ ਉਹਦੀ।
ਹਾਂਜੀ, ਤੇ ਪਰ ਮੈਨੂੰ ਲੱਗਦਾ ਹਰੇਕ ਆਪਦੇ ਆਪਦੇ ਲੈਵਲ ਤੇ ਜਿਹਨੂੰ ਜਿੰਨੀ ਮਹਾਰਾਜ ਨੇ ਸਮੱਤ ਬਖਸ਼ੀ ਹੈ ਉਹਦੇ ਨਾਲ ਹੈ।
ਹੂੰ ਹੂੰ
ਬਾਕੀ ਕੋਈ ਸੰਘਰਸ਼ ਗਾਉਣ ਵਾਲਿਆਂ ਨੇ ਜਾਂ ਉਹਨਾਂ ਨੇ ਨਹੀਂ ਲੜਨਾ ਹੁੰਦਾ ਬਾਈ, ਸੰਘਰਸ਼ ਦਾ ਜਿਹੜੇ ਜਿੰਦਾ ਦਿਲ ਜਿਨ੍ਹਾਂ ਨੂੰ ਮਹਾਰਾਜ ਨੇ ਜਿਨ੍ਹਾਂ ਦਾ ਹੁਕਮ ਲਾਇਆ, ਜਿਨ੍ਹਾਂ ਤੋਂ ਸੇਵਾ ਲੈਣੀ ਹੈ, ਸੰਘਰਸ਼ ਉਹਨਾਂ ਨੇ ਲੜਨੇ ਹੁੰਦੇ, ਉਹਨਾਂ ਨੇ ਲੜ ਹੀ ਲੈਣੇ ਹੁੰਦੇ ਆ।
ਹੂੰ।
ਇਹ ਠੀਕ ਹੈ ਵੀ ਜਿਹਨੇ ਮਾੜੀ ਮੋਟੀ ਬ- ਹਾਅ ਦਾ ਨਾਰਾ ਮਾਰਤਾ ਹੁੰਦਾ, ਉਹ ਫਿਰ ਆਪਦੇ ਆਪ ਨੂੰ ਬਾਅਦ ਚੋਂ ਲੱਕੀ ਮਹਿਸੂਸ ਕਰਦਾ, ਤੇ ਦੂਜੇ ਨੂੰ ਫਿਰ ਉਹ ਜਿਹੜਾ ਐਮਬੈਰਸ ਹੁੰਦਾ ਥੋੜਾ ਜਿਹਾ ਵੀ ਯਾਰ ਉਦੋਂ ਵਗਦੀ ਗੰਗਾ ਸੀ, ਹੱਥ ਧੋ ਹੀ ਲੈਂਦੇ ਜਿਵੇਂ ਅਸੀਂ ਧੋਣ ਆ ਗਏ ਅੱਜ।
ਯੋਗਦਾਨ ਤਾਂ ਹਰ ਕੋਈ ਪਾ ਹੀ ਸਕਦਾ। ਜੀ, ਧੰਨਵਾਦ ਬਾਈ ਜੀ, ਸ਼ੁਕਰੀਆ ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ।
ਜੀ ਬਾਈ, thank you by, Thank you.
ਸੋ ਤੁਹਾਨੂੰ ਇਹ ਗੱਲਬਾਤ ਕਿਸ ਤਰੀਕੇ ਦੀ ਲੱਗੀ, ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਜੁੜਨਾ। ਜੁੜੋ Safar Television ਨਾਲ। ਕੈਮਰਾ ਦੀ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਪਰਮਜੀਤ ਸਿੰਘ, ਧੰਨਵਾਦ।